ਮੋਟਾਪੇ ਦਾ ਰਹੱਸ ਜਾਣੋ। ਕਦਮ ਨੰਬਰ ਇੱਕ, ਮੰਗਾਂ। ਉਸ ਭਾਰ 'ਚ ਸਪੱਸ਼ਟਤਾ ਨਾਲ ਸੋਚੋ ਜਿਹੜਾ ਤੁਸੀਂ ਪਾਉਣਾ ਚਾਹੁੰਦੇ ਹੋ। ਆਪਣੇ ਦਿਮਾਗ 'ਚ ਸਪੱਸ਼ਟ ਤਸਵੀਰ ਰੱਖੋ ਕਿ ਆਦਰਸ਼ ਭਾਰ ਹੋਣ ਤੋਂ ਬਾਅਦ ਤੁਸੀਂ ਕਿਸ ਤਰ੍ਹਾਂ ਦਿਖੋਗੇ। ਤੁਸੀਂ ਆਦਰਸ਼ ਭਾਰ ਦੀਆਂ ਤਸਵੀਰਾਂ ਆਪਣੇ ਸਾਹਮਣੇ ਰੱਖੋ ਤੇ ਉਹਨਾਂ ਵੱਲ ਅਕਸਰ ਦੇਖੋ। ਜੇਕਰ ਤੁਹਾਡੇ ਕੋਲ ਆਪਣੀ ਖੁਦ ਦੀਆਂ ਤਸਵੀਰਾਂ ਨਾ ਹੋਣ ਤਾਂ ਮਨਚਾਹੇ ਸਰੀਰ ਦੀ ਦੂਜਿਆਂ ਦੀ ਤਸਵੀਰ ਅਕਸਰ ਦੇਖਦੇ ਰਹੋ। ਕਦਮ ਨੰਬਰ ਦੋ, ਯਕੀਨ ਕਰੋ। ਤੁਹਾਨੂੰ ਯਕੀਨ ਕਰਨਾ ਹੋਵੇਗਾ ਕਿ ਤੁਹਾਨੂੰ ਮਿਲੇਗਾ। ਤੁਹਾਨੂੰ ਵਿਸ਼ਵਾਸ ਕਰਨਾ ਹੋਵੇਗਾ ਕਿ ਤੁਹਾਡਾ ਭਾਰ ਉੱਤਮ ਹੋ ਚੁੱਕਿਆ ਹੈ। ਤੁਹਾਨੂੰ ਇਸ ਤਰ੍ਹਾਂ ਕਲਪਨਾ ਕਰਨੀ ਹੋਵੇਗੀ, ਨਾਟਕ ਕਰਨਾ ਹੋਵੇਗਾ, ਐਕਟਿੰਗ ਕਰਨੀ ਹੋਵੇਗੀ ਜਿਵੇਂ ਤੁਹਾਡਾ ਭਾਰ ਆਦਰਸ਼ ਹੋ ਚੁੱਕਿਆ ਹੈ। ਤੁਹਾਨੂੰ ਖੁਦ ਨੂੰ ਆਦਰਸ਼ ਭਾਰ ਪਾਉਂਦੇ ਹੋਏ ਦੇਖਣਾ ਹੋਵੇਗਾ। ਤੁਹਾਡਾ ਮਨਚਾਹਾ ਭਾਰ ਲਿਖ ਕੇ ਆਪਣੀ ਭਾਰ ਤੋਲਣ ਦੀ ਮਸ਼ੀਨ ਦੇ ਰੇਡੀਆਊਟ 'ਤੇ ਰੱਖ ਦਿਓ ਜਾਂ ਖੁਦ ਦਾ ਭਾਰ ਨਾ ਲਓ। ਤੁਹਾਡੇ ਆਪਣੇ ਵਿਚਾਰਾਂ, ਸ਼ਬਦਾਂ ਤੇ ਕਾਰਜਾਂ 'ਚ ਜੋ ਮੰਗਿਆ ਹੈ ਉਸ ਗੱਲ ਨੂੰ ਨਾ ਕੱਟੋ। ਆਪਣੇ ਵਰਤਮਾਨ ਭਾਰ ਦੇ ਹਿਸਾਬ ਨਾਲ ਕੱਪੜੇ ਨਾ ਖਰੀਦੋ। ਪ੍ਰਤੀਤ ਰੱਖੋ ਤੇ ਉਹਨਾਂ ਕੱਪੜਿਆਂ 'ਤੇ ਧਿਆਨ ਕੇਂਦਰਿਤ ਕਰੋ ਜਿਨ੍ਹਾਂ ਨੂੰ ਭਵਿੱਖ 'ਚ ਖਰੀਦੋਗੇ। ਆਦਰਸ਼ ਭਾਰ ਨੂੰ ਆਕਰਸ਼ਿਤ ਕਰਨਾ ਬ੍ਰਹਿਮੰਡ ਦੇ ਕੈਟਲਾਗ 'ਚੋਂ ਆਰਡਰ ਦੇਣ ਵਰਗਾ ਹੀ ਹੈ। ਤੁਸੀਂ ਕੈਟਲਾਗ 'ਚ ਦੇਖਦੇ ਹਾਂ, ਆਦਰਸ਼ ਭਾਰ ਚੁਣਦੇ ਹਾਂ, ਆਪਣਾ ਆਰਡਰ ਦਿੰਦੇ ਹਾਂ ਤੇ ਤੁਹਾਡਾ ਆਰਡਰ ਕੀਤਾ ਹੋਇਆ ਭਾਰ ਤੁਹਾਡੇ ਤੱਕ ਪੁੱਜ ਜਾਂਦਾ ਹੈ। ਆਪਣੇ ਆਦਰਸ਼ ਭਾਰ ਵਾਲੇ ਲੋਕਾਂ ਦੀ ਤਲਾਸ਼ ਕਰੋ, ਉਹਨਾਂ ਦੀ ਸ਼ਲਾਘਾ ਕਰੋ ਤੇ ਦਿਲ ਹੀ ਦਿਲ ਵਿੱਚ ਉਹਨਾਂ ਦੀ ਤਾਰੀਫ਼ ਕਰਨ ਦਾ ਨਿਸ਼ਚਾ ਕਰੋ। ਜਦੋਂ ਤੁਸੀਂ ਉਹਨਾਂ ਦੀ ਸ਼ਲਾਘਾ ਕਰਦੇ ਹੋ ਤੇ ਉਸ ਭਾਵਨਾ ਨੂੰ ਮਹਿਸੂਸ ਕਰਦੇ ਹੋ ਤਾਂ ਤੁਸੀਂ ਉਸ ਆਦਰਸ਼ ਭਾਰ ਨੂੰ ਸੱਦਾ ਦੇ ਰਹੇ ਹੋ। ਜੇਕਰ ਜ਼ਿਆਦਾ ਭਾਰ ਵਾਲੇ ਲੋਕ ਨਜ਼ਰ ਆਉਣ ਤਾਂ ਉਹਨਾਂ 'ਤੇ ਧਿਆਨ ਨਾ ਦਿਓ, ਬਲਕਿ ਤੁਰੰਤ ਆਪਣਾ ਧਿਆਨ ਮੋੜ ਕੇ ਆਪਣੇ ਆਦਰਸ਼ ਸਰੀਰ ਵਾਲੀ ਤਸਵੀਰ 'ਤੇ ਲੈ ਜਾਓ ਤੇ ਉਸ ਨੂੰ ਮਹਿਸੂਸ ਕਰੋ। ਕਦਮ ਨੰਬਰ ਤਿੰਨ, ਪਾਓ। ਤੁਹਾਨੂੰ ਚੰਗਾ ਮਹਿਸੂਸ ਕਰਨਾ ਚਾਹੀਦਾ ਹੈ। ਤੁਹਾਨੂੰ ਆਪਣੇ ਬਾਰੇ 'ਚ ਚੰਗਾ ਮਹਿਸੂਸ ਕਰਨਾ ਚਾਹੀਦਾ ਹੈ। ਇਹ ਮਹੱਤਵਪੂਰਨ ਹੈ ਕਿਉਂਕਿ ਜੇਕਰ ਤੁਸੀਂ ਇਸ ਵੇਲੇ ਆਪਣੇ ਸਰੀਰ ਬਾਰੇ ਮਾੜਾ ਮਹਿਸੂਸ ਕਰਦੇ ਹੋ ਤਾਂ ਫਿਰ ਤੁਸੀਂ ਆਪਣੇ ਆਦਰਸ਼ ਭਾਰ ਨੂੰ ਆਕਰਸ਼ਿਤ ਨਹੀਂ ਕਰ ਸਕਦੇ। ਜੇਕਰ ਤੁਸੀਂ ਆਪਣੇ ਸਰੀਰ ਬਾਰੇ ਮਾੜਾ ਮਹਿਸੂਸ ਕਰਦੇ ਹੋ ਤਾਂ ਇਹ ਇੱਕ ਸਸ਼ਕਤ ਭਾਵ ਹੈ ਤੇ ਤੁਸੀਂ ਆਪਣੇ ਸਰੀਰ ਦੇ ਬਾਰੇ 'ਚ ਮਾੜੇ ਭਾਵਾਂ ਨੂੰ ਆਕਰਸ਼ਿਤ ਕਰਦੇ ਰਹੋਗੇ। ਜੇਕਰ ਤੁਸੀਂ ਆਪਣੇ ਸਰੀਰ ਦੀ ਆਲੋਚਨਾ ਕਰੋਗੇ ਤੇ ਇਸ 'ਚ ਕਮੀਆਂ ਖੋਜਦੇ ਰਹੋਗੇ ਤਾਂ ਤੁਸੀਂ ਇਸੇ ਕਦੇ ਨਹੀਂ ਬਦਲ ਪਾਓਗੇ। ਸੱਚ ਤਾਂ ਇਹ ਹੈ ਕਿ ਇਸ ਨਾਲ ਤੁਸੀਂ ਜ਼ਿਆਦਾ ਭਾਰ ਨੂੰ ਆਪਣੇ ਵੱਲ ਆਕਰਸ਼ਿਤ ਕਰੋਗੇ। ਆਪਣੇ ਸਰੀਰ ਦੇ ਰੋਮ-ਰੋਮ ਦੀ ਤਾਰੀਫ਼ ਕਰੋ ਤੇ ਰੱਬ ਦਾ ਸ਼ੁਕਰ ਕਰੋ। ਆਪਣੇ ਬਾਰੇ ਸਾਰੀਆਂ ਉੱਤਮ ਗੱਲਾਂ ਸੋਚੋ। ਜਦੋਂ ਤੁਸੀਂ ਆਪਣੇ ਬਾਰੇ ਉੱਤਮ ਵਿਚਾਰ ਸੋਚਦੇ ਹੋ ਤੇ ਚੰਗਾ ਮਹਿਸੂਸ ਕਰਦੇ ਹੋ ਤਾਂ ਤੁਸੀਂ ਆਪਣੇ ਆਦਰਸ਼ ਭਾਰ ਦੀ ਫ੍ਰੀਕੁਐਂਸੀ 'ਤੇ ਹੋ ਅਤੇ ਆਦਰਸ਼ ਭਾਰ ਨੂੰ ਸੱਦਾ ਦੇ ਰਹੇ ਹੋ।
ਵੈਲਸ ਬੈਟਲਸ ਆਪਣੀ ਇੱਕ ਪੁਸਤਕ 'ਚ ਖਾਣ ਬਾਰੇ ਇੱਕ ਅਦਭੁਤ ਸਲਾਹ ਦਿੰਦੇ ਹਨ। ਉਹ ਸਲਾਹ ਦਿੰਦੇ ਹਨ ਕਿ ਖਾਣ ਵੇਲੇ ਚਬਾਉਣ ਦੇ ਅਨੁਭਵ 'ਤੇ ਪੂਰਾ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਆਪਣੇ ਮਸਤਿਸ਼ਕ ਨੂੰ ਉਸ 'ਤੇ ਕੇਂਦਰਿਤ ਕਰੋ ਅਤੇ ਖਾਣਾ ਖਾਣ ਦੀ ਅਨੁਭੂਤੀ ਨੂੰ ਮਹਿਸੂਸ ਕਰੋ। ਆਪਣੇ ਦਿਮਾਗ ਨੂੰ ਦੂਜੀਆਂ ਗੱਲਾਂ ਵੱਲ ਨਾ ਭਟਕਣ ਦਿਓ। ਆਪਣੇ ਸਰੀਰ 'ਤੇ ਧਿਆਨ ਕੇਂਦਰਿਤ ਕਰੋ ਅਤੇ ਆਪਣੇ ਮੂੰਹ 'ਚ ਭੋਜਨ ਚਬਾਉਣ ਦੀ ਅਨੁਭੂਤੀਆਂ ਦਾ ਆਨੰਦ ਮਾਣੋ। ਅਗਲੀ ਵਾਰੀ ਖਾਣ ਵੇਲੇ ਇਸ ਨੂੰ ਅਜ਼ਮਾ ਕੇ ਦੇਖੋ। ਖਾਣ ਵੇਲੇ ਜਦੋਂ ਤੁਹਾਡਾ ਸਾਰਾ ਧਿਆਨ ਇਸ 'ਤੇ ਕੇਂਦਰਿਤ ਹੁੰਦਾ ਹੈ, ਤਾਂ ਉਸ ਦਾ ਸੁਆਦ ਬਹੁਤ ਵਧੀਆ ਅਤੇ ਜ਼ਾਇਕੇਦਾਰ ਹੁੰਦਾ ਹੈ। ਧਿਆਨ ਭਟਕਣ 'ਤੇ ਸਵਾਦ ਤਕਰੀਬਨ ਗਾਇਬ ਹੋ ਜਾਂਦਾ ਹੈ। ਮੈਨੂੰ ਯਕੀਨ ਹੈ ਜੇਕਰ ਅਸੀਂ ਆਪਣੇ ਭੋਜਨ ਨੂੰ ਪੂਰੇ ਧਿਆਨ ਨਾਲ ਖਾਈਏ, ਉਸ ਦੇ ਆਨੰਦਦਾਈ ਅਨੁਭਵ 'ਤੇ ਪੂਰਾ ਧਿਆਨ ਕੇਂਦਰਿਤ ਕਰੀਏ, ਤਾਂ ਭੋਜਨ ਸਾਡੇ ਨਾਲ ਖਾਈਏ, ਉਸ ਦੇ ਆਨੰਦਦਾਈ ਅਨੁਭਵ 'ਤੇ ਪੂਰਾ ਧਿਆਨ ਕੇਂਦਰਿਤ ਕਰੀਏ, ਤਾਂ ਭੋਜਨ ਸਾਡੇ ਸਰੀਰ 'ਚ ਆਦਰਸ਼ ਰੂਪ ਵਿੱਚ ਪਚ ਜਾਂਦਾ ਹੈ ਅਤੇ ਸਿੱਟੇ ਵਜੋਂ ਸਾਨੂੰ ਆਦਰਸ਼ ਭਾਰ ਮਿਲ ਜਾਂਦਾ ਹੈ। ਭਾਰ ਦੀ ਮੇਰੀ ਆਪਣੀ ਕਹਾਣੀ ਦਾ ਅੰਤ ਇਹ ਹੈ ਕਿ ਹੁਣ ਮੇਰਾ ਭਾਰ ਇੱਕ ਸੌ ਛੇ ਪਾਉਂਡ ਹੈ, ਜਿਹੜਾ ਮੇਰੇ ਹਿਸਾਬ ਨਾਲ ਆਦਰਸ਼ ਹੈ। ਮੈਂ ਜੋ ਚਾਹਾਂ ਖਾ ਸਕਦਾ ਹਾਂ। ਅਸਲ ਗੱਲ ਇਹ ਹੈ ਕਿ ਆਪਣੇ ਆਦਰਸ਼ ਭਾਰ 'ਤੇ ਧਿਆਨ ਕੇਂਦਰਿਤ ਕਰੋ।